kangana Ranaut ਦੇ ਬਦਲ ਗਏ ਤੇਵਰ, ਆ ਗਈ ਕਿਸਾਨਾਂ ਦੇ ਹੱਕ ਵਿੱਚ, ਸੁਣਾ ਦਿੱਤੀਆਂ ਨਰਿੰਦਰ Modi ਨੂੰ ਖਰੀਆਂ। kangana Ranaut ਨੇ ਪ੍ਰਧਾਨ ਮੰਤਰੀ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਪਾਟਿਲ ਨੂੰ ਕਿਸਾਨਾਂ ਦੇ ਹੱਕਾਂ ਲਈ ਕਿਹਾ ਹੈ ਕਿ ਕਿਸਾਨਾਂ ਨੂੰ ਬਣਦੇ ਹੱਕ ਦਿੱਤੇ ਜਾਣ। ਕਿਸਾਨ ਅੰਨਦਾਤਾ ਨੇ, ਜੋ ਕਿ ਅਨਾਜ ਪੈਦਾ ਕਰਕੇ ਭੁੱਖਿਆਂ ਦਾ ਪੇਟ ਭਰਦੇ ਨੇ। ਸੋ kangana Ranaut ਨੇ ਜਿਵੇਂ ਹੀ ਕਿਸਾਨਾਂ ਦੇ ਹੱਕ ਵਿੱਚ ਵੱਡਾ ਬਿਆਨ ਦਿੱਤਾ ਹੈ, ਕਿਸਾਨ ਵੀ ਹੋ ਗਏ ਬਾਗੋ ਬਾਗ, ਕਿਸਾਨ ਹੋ ਗਏ ਖੁਸ਼। kangana Ranaut ਇੱਕੋ ਦਮ ਆਪਣੇ ਤੇਵਰ ਕਿਵੇਂ ਬਦਲ ਗਈ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਗਿਰਗਟ ਵਾਂਗੂ ਰੰਗ ਬਦਲਣਾ ਕੰਗਣਾ ਕੋਲੋਂ ਕੋਈ ਸਿੱਖੇ। ਜਿਵੇਂ ਗਿਰਗਟ ਰੰਗ ਬਦਲਦੀ ਏ, ਇੱਕ ਦਿਨ ਦੇ ਵਿੱਚ ਬਹੁਤ ਸਾਰੇ ਰੰਗ ਆਪਣੇ ਚੇਂਜ ਕਰ ਲੈਂਦੀ ਏ, ਉਸੇ ਤਰ੍ਹਾਂ kangana Ranaut ਆਪਣੇ ਬਿਆਨਾਂ ਦੇ ਵਿੱਚ ਕਦੇ ਕਿਸਾਨਾਂ ਦੇ ਪੱਖ ਵਿੱਚ ਬਿਆਨ ਤੇ ਕਦੇ ਕਿਸਾਨਾਂ ਦੇ ਉਲਟ ਬਿਆਨ ਦਿੰਦੀ ਏ। ਸੋ ਅੱਜ ਕਿਸਾਨਾਂ ਦੇ ਪੱਖ ਵਿੱਚ ਵੱਡਾ ਬਿਆਨ ਦਿੱਤਾ kangana Ranaut ਨੇ, ਜੋ ਕਿ ਬਾਲੀਵੁੱਡ ਤੋਂ ਰਾਜਨੀਤੀ ਵਿੱਚ ਆਈ ਔਰ ਰਾਜਨੀਤੀ ਦੇ ਗੁਰ ਸਿੱਖ ਰਹੀ ਕੰਗਣਾ, ਜਿਹੜੀ ਹੌਲੀ ਹੌਲੀ ਪੌੜੀਆਂ ਚੜ੍ਹਦੀ ਜਾ ਰਹੀ ਹੈ ਰਾਜਨੀਤੀ ਦੀਆਂ, ਲੀਡਰਾਂ ਦੇ ਵਾਂਗੂ ਆਪਣੀ ਲੀਡਰੀ ਚਮਕਾਉਣ ਲੱਗੀ ਏ ਹੁਣ ਕੰਗਣਾ। ਕੰਗਣਾ ਨੂੰ ਪਤਾ ਲੱਗਿਆ ਕਿ ਜਿਵੇਂ ਹੀ ਕਿਸਾਨਾਂ ਦੇ ਉਲਟ ਬਿਆਨ ਦੇਣ ਤੋਂ ਬਾਅਦ ਉਹਨਾਂ ਦੀ ਕਿਰਕਿਰੀ ਹੋਈ ਪੂਰੇ ਦੇਸ਼ ਦੇ ਵਿੱਚ, ਉਹਨਾਂ ਨੂੰ ਜਿਹੜਾ ਕਿ ਵਿਰੋਧ ਹੋ ਰਿਹਾ ਸੀ ਕੰਗਣਾ ਦਾ, ਜਿਸ ਨੂੰ ਲੈ ਕੇ ਅੱਜ ਕੰਗਣਾ ਨੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਚੁੱਕੀ ਔਰ ਆਪਣੀ ਹੀ ਸਰਕਾਰ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਮਨਾਉਣ ਲਈ ਨਰਿੰਦਰ Modi ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਜੋ ਚੌਹਾਨ ਨੂੰ ਗੱਲਾਂ ਕਹੀਆਂ ਨੇ ਕਿ ਕਿਸਾਨ ਅੰਨਦਾਤਾ ਨੇ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਪਹਿਲ ਦੇ ਆਧਾਰ 'ਤੇ ਮੰਨਣੀਆਂ ਚਾਹੀਦੀਆਂ ਨੇ। ਸੋ kangana Ranaut ਜੋ ਕਿ ਸਾਂਸਦ ਨੇ ਹਿਮਾਚਲ ਪ੍ਰਦੇਸ਼ ਦੇ ਹਲਕਾ ਮੰਡੀ ਤੋਂ, ਸੋ ਬੀਜੇਪੀ ਸਾਂਸਦ ਕੰਗਣਾ ਨੇ ਆਪਣੇ ਲਗਾਤਾਰ ਬਿਆਨਾਂ ਦੇ ਵਿੱਚ ਸੁਰਖੀਆਂ ਬਟੋਰ ਰਹੀ ਹੈ, ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਕਦੇ ਹੱਕ ਵਿੱਚ ਬਿਆਨ ਦੇ ਦਿੰਦੀ ਹੈ ਤੇ ਕਦੇ ਵਿਰੋਧ ਵਿੱਚ ਬਿਆਨ ਦਿੰਦੀ ਹੈ। ਸੋ ਕੰਗਣਾ ਕਾਫੀ ਦਿਨਾਂ ਬਾਅਦ ਹਿਮਾਚਲ ਵਾਪਸ ਆਪਣੇ ਹਲਕੇ ਦੇ ਵਿੱਚ ਪਹੁੰਚੀ ਤਾਂ ਕੰਗਣਾ ਨੇ ਗਾਂਧੀ ਪਰਿਵਾਰ ਉੱਤੇ ਹਮਲਾ ਬੋਲਿਆ। ਹੁਣ ਅਦਾਕਾਰਾ ਨੇ ਕੰਗਣਾ ਨੇ ਕਿਸਾਨਾਂ ਦੇ ਹਿੱਤਾਂ ਵਿੱਚ ਜੋ ਆਪਣੀ ਰਾਏ ਰੱਖੀ ਹੈ, ਇਸ ਦਾ ਚਰਚਾ ਹੈ ਕਿ ਕਿਸਾਨਾਂ ਪ੍ਰਤੀ ਉਹਨਾਂ ਦੇ ਤੇਵਰ ਹੁਣ ਬਦਲੇ ਬਦਲੇ ਨਜ਼ਰ ਆ ਰਹੇ ਹਨ। ਸੋ ਕੰਗਣਾ ਨੇ ਮੰਡੀ 'ਚ ਕਿਹਾ ਕਿ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਹੈ, ਇਸ ਲਈ ਕਿਸਾਨਾਂ ਨੂੰ ਵੀ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੇਕਰ ਕਿਸਾਨਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ ਤਾਂ ਤਦੇ ਹੀ ਕਿਸਾਨ ਸੜਕਾਂ 'ਤੇ ਬੈਠਦੇ ਨੇ, ਅੰਦੋਲਨ ਕਰਦੇ ਨੇ। ਜੋ ਕਿ ਕਿਸਾਨਾਂ ਦੀ ਸਰਕਾਰ ਆਵਾਜ਼ ਸੁਣੇ ਤਾਂ ਕਿਸਾਨ ਕਦੀ ਵੀ ਅੰਦੋਲਨ ਨਾ ਕਰਨ, ਕਿਉਂਕਿ ਉਹ ਦੇਸ਼ ਦੇ ਅੰਨਦਾਤਾ ਹਨ ਤੇ ਉਹਨਾਂ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਹਾਲਾਂਕਿ ਕੰਗਣਾ ਨੇ ਇਹ ਵੀ ਕਿਹਾ ਕਿ ਉਸ ਦੇ ਬਿਆਨ ਨੂੰ ਵਿਵਾਦਿਤ ਬਣਾਇਆ ਜਾਵੇਗਾ, ਜੋ ਵੀ ਉਹ ਬਿਆਨ ਦਿੰਦੀ ਉਸ ਨੂੰ ਵਿਵਾਦਿਤ ਬਣਾਇਆ ਜਾਂਦਾ ਹੈ। ਸੋ ਕੰਗਣਾ ਨੇ ਕਿਸਾਨਾਂ ਦੇ ਹੱਕ ਵਿੱਚ ਬਿਆਨ ਦੇ ਕੇ ਜਿਹੜਾ ਕਿ ਆਪਣੇ ਤੇਵਰ ਬਦਲ ਲਏ ਨੇ ਔਰ ਕਿਸਾਨਾਂ ਦੇ ਹੱਕ ਵਿੱਚ ਆ ਗਈ ਹੈ। ਸੋ ਜਿਸ ਨੇ ਪਿਛਲੇ ਦਿਨਾਂ ਦੇ ਵਿੱਚ ਸੋਨੀਆ ਗਾਂਧੀ ਦੇ ਉੱਪਰ ਵੱਡਾ ਹਮਲਾ ਕੀਤਾ ਸੀ ਔਰ ਕਾਂਗਰਸ ਦੇ ਵੱਲੋਂ ਉਹਨਾਂ ਦਾ ਵਿਰੋਧ ਹੋ ਰਿਹਾ ਸੀ ਔਰ ਉਹਨਾਂ ਨੂੰ ਕਾਂਗਰਸ ਦਾ ਜਿਹੜਾ ਕਿ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕੰਗਣਾ ਨੇ ਜਿਵੇਂ ਸੋਨੀਆ ਗਾਂਧੀ ਨੂੰ ਕਿਹਾ ਕਿ ਹਿਮਾਚਲ ਦੇ ਮੁੱਖ ਮੰਤਰੀ ਸੋਨੀਆ ਗਾਂਧੀ ਨੂੰ ਜਿਹੜਾ ਕਿ ਸਰਕਾਰੀ ਫੰਡਾਂ ਦੇ ਵਿੱਚੋਂ ਪੈਸੇ ਵਾਪਸ ਦਿੰਦੇ ਨੇ, ਸੋਨੀਆ ਗਾਂਧੀ ਦੇ ਖਾਤੇ ਵਿੱਚ ਭੇਜਦੇ ਨੇ, ਇਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਨੂੰ ਜੋ ਕਾਂਗਰਸ ਪਾਰਟੀ ਦੇ ਮੰਤਰੀ ਤੇ ਹੋਰ ਕਾਂਗਰਸ ਦੇ ਲੀਡਰਾਂ ਵੱਲੋਂ ਕੰਗਣਾ ਦੇ ਖਿਲਾਫ ਮਾਨਹਾਨੀ ਦਾ ਮਾਮਲਾ ਦਰਜ ਕਰਨ ਵਾਸਤੇ ਵੀ ਕਿਹਾ ਗਿਆ। ਸੋ ਕੰਗਣਾ ਨੇ ਅੱਜ ਕਿਸਾਨਾਂ ਦੇ ਹੱਕ ਵਿੱਚ ਵੱਡਾ ਬਿਆਨ ਦਿੱਤਾ ਹੈ। ਸੋ ਕੰਗਣਾ ਜੋ ਕਿ ਪਿਛਲੇ 4 ਮਹੀਨਿਆਂ ਤੋਂ ਲਗਾਤਾਰ ਬਿਆਨਾਂ ਦੇ ਵਿੱਚ ਜਿਹੜੀ ਕਿ ਸੁਰਖੀਆਂ 'ਚ ਬਣੀ ਹੋਈ ਹੈ। ਸੋ ਉਹਨੇ ਆ ਰਹੀ ਐਮਰਜੈਂਸੀ ਫਿਲਮ ਨੂੰ ਜਿਹੜਾ ਕਿ ਹੁਣ ਉਸਨੇ ਕਿਸਾਨਾਂ ਦੇ ਹੱਕ ਵਿੱਚ ਬਿਆਨ ਦਿੱਤਾ ਹੈ, ਜੋ ਕਿ ਲੱਗਦਾ ਕਿ ਹੁਣ ਐਮਰਜੈਂਸੀ ਫਿਲਮ ਜਿਹੜੀ ਉਹਨਾਂ ਦੀ ਰਿਲੀਜ਼ ਹੋਵੇ ਔਰ ਉਹਦਾ ਵਿਰੋਧ ਨਾ ਹੋਵੇ, ਜਿਸ ਕਰਕੇ ਉਹਨਾਂ ਨੇ ਆਪਣੇ ਰੰਗ ਬਦਲੇ ਨੇ ਔਰ kangana Ranaut ਵਾਰ-ਵਾਰ ਆਪਣਾ ਰੰਗ ਬਦਲ ਰਹੀ ਹੈ ਗਿਰਗਿਟ ਵਾਂਗ।